ਵੀ ਆਪਾਂ ਲੱਖੇ ਦਾ ਮਾਣ ਕਰੀਏ। ਗੁਰੀ ਯੂਕੇ, ਗੁਰਤੇਜ ਧਾਲੀਵਾਲ ਜੀ ਯੂਕੇ ਤੇ ਗੁਰਪ੍ਰੀਤ ਸਿੰਘ ਜੀ ਸੰਧੂ, ਮਾਣ ਸਨਮਾਨ। ਇਹ ਹੀਰੋ ਦਾ ਮੋਟਰਸਾਈਕਲ ਹੈ। ਨੌਜਵਾਨ ਕੋਟ ਕਰੋੜੀਏ ਲੱਖੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਲੈ ਵੀ ਲੱਖਿਆ, ਬਹੁਤ ਬਹੁਤ ਮੁਬਾਰਕਬਾਦ ਆ। ਤੂੰ ਨੌਜਵਾਨਾਂ ਡਿਜ਼ਰਵ ਵੀ ਕਰਦਾ, ਬੜੇ ਲੰਬੇ ਸਮੇਂ ਤੋਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆ। ਜੈਕਾਰਾ ਲਾਈਏ, ਬੋਲੇ ਸੋ ਨਿਹਾਲ। ਨਲ ਮਾਣਕਾ ਤੋਂ ਜਿੰਨੇ ਵੀ ਲੱਖੇ ਦੇ ਵੀਰ ਆਏ ਐ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਨੌਜਵਾਨ ਉਸ ਏਰੀਏ ਦੇ ਵਿੱਚ ਰਹਿੰਦਾ ਰਿਹਾ, ਪੂਨੀਆ ਰੇੜਮਾ ਅੰਗਰੇਜ਼ ਕੋਲ, ਤੇ ਨਲ ਮਾਣਕਾ ਬਿਲਕੁਲ ਲਾਗੇ ਹੈ, ਸੋ ਇਹਦਾ ਪਿਆਰ ਬਹੁਤ ਹੈ। ਸੋ ਅਗਲਾ ਸਨਮਾਨ ਹਰਜਿੰਦਰ ਸਿੰਘ ਜੀ ਧਨੋਆ, ਹਰਮਨ ਕੈਨੇਡਾ, ਸ਼ੇਰਾ USA ਤੇ ਗੁਰਮੁਖ ਸਿੰਘ ਜੀ ਭਲਵਾਨ ਧਨੋਆ ਸਾਹਿਬ। ਹਰਜਿੰਦਰ ਸਿੰਘ ਜੀ ਧਨੋਆ ਦੇ ਫਾਦਰ ਸਾਹਿਬ ਨੇ, ਇਹ ਵੱਡੇ ਪੁਰਾਣੇ ਕਬੱਡੀ ਖਿਡਾਰੀ ਨੇ, ਲੈਜੈਂਡ ਪਲੇਅਰ ਨੇ। ਸਤਿਕਾਰ ਹੈ ਬਾਪੂ ਜੀ ਤੁਹਾਡਾ। ਇੱਕ ਵਾਰੀ ਫੇਰ ਜ਼ੋਰਦਾਰ ਤਾੜੀਆਂ ਮਾਰ ਦਈਏ ਮੇਰੇ ਵੀਰੋ। ਸਰਦਾਰ ਗੁਰਮੁਖ ਸਿੰਘ ਜੀ ਦੱਸਿਆ ਸੀ ਨਾ, ਸਰਦਾਰ ਗੁਰਮੁਖ ਸਿੰਘ ਜੀ ਪਹਿਲਵਾਨ, ਦੇਖ ਲੈ ਤੂੰ ਕਿੱਡਾ ਭਾਗਾਂ ਵਾਲਾ, ਕਿੱਡੇ ਵੱਡੇ ਮੱਲ ਨੇ ਤੇਰਾ ਮਾਣ ਕੀਤਾ ਆ। ਸੋ ਬਹੁਤ ਬਹੁਤ ਧੰਨਵਾਦ, ਸਾਰੇ ਬੁਲਾਰਿਆਂ ਲਈ ਵੀ ਵੱਡਾ ਮਾਣ ਕੀਤਾ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ ਹੈ ਲੱਖੇ, ਬਹੁਤ ਬਹੁਤ ਮੁਬਾਰਕ।